ਤੇ ਇਸ ਤੋਂ ਪਹਿਲਾਂ ਫੈਡਰੇਸ਼ਨ ਦੇ ਸਾਰੇ ਸਾਥੀਆਂ ਵੱਲੋਂ ਅਸੀਂ ਪੰਜ ਮਤੇ ਪਾਏ ਗਏ ਨੇ, ਜਿਹਦੇ ਵਿੱਚ ਪੰਜਾਬ ਸਰਕਾਰ ਤੋਂ ਕੁਝ ਮੰਗਾਂ ਕੀਤੀਆਂ ਗਈਆਂ ਨੇ, ਜਿਹਦੇ ਵਿੱਚ ਸਭ ਤੋਂ ਮੁੱਖ ਮੰਗ ਹੈ ਕਿ ਪੰਜਾਬ ਦੇ ਵਿੱਚ ਜਿਹੜੇ ਗੈਰ ਪੰਜਾਬੀ ਨੇ ਉਹਨਾਂ ਤੇ ਪੱਕੇ ਤੌਰ ਤੇ ਜਾਇਦਾਦ ਖਰੀਦਣ ਤੇ ਪਾਬੰਦੀ ਲਾਈ ਜਾਵੇ। ਜਿਸ ਤਰ੍ਹਾਂ ਕਿ ਪੰਜਾਬ ਤੋਂ ਬਾਹਰਲੇ ਸੂਬੇ ਹਿਮਾਚਲ, ਉੱਤਰਾਖੰਡ ਤੇ ਰਾਜਸਥਾਨ ਵੱਲੋਂ ਇਹ ਪਹਿਲਾਂ ਤੋਂ ਹੀ ਪਾਬੰਦੀਆਂ ਲਾਈਆਂ ਹੋਈਆਂ ਨੇ, ਅਸੀਂ ਕੋਈ ਵੱਖਰੀ ਗੱਲ ਨਹੀਂ ਕਰਦੇ, ਤਾਂ ਜੋ ਸਾਡਾ ਜਿਹੜੀ ਭੂਗੋਲਿਕ ਜਿਹੜੀ ਇੱਥੇ ਦਿਸ਼ਾ ਹੈ ਉਹਨੂੰ ਵਿਗਾੜਿਆ ਜਾ ਰਿਹਾ, ਸਾਡੀ ਭਾਸ਼ਾਈ ਲੋੜਾਂ ਨੇ ਉਹਨੂੰ ਦਰਕਨਾਰ ਕਰਦੇ ਹੋਏ ਗੈ ਯੋਜਨਾਬੱਧ ਤਰੀਕੇ ਦੇ ਨਾਲ ਗੈਰ ਪੰਜਾਬੀਆਂ ਨੂੰ ਵਸਾਇਆ ਵਸਾਇਆ ਜਾ ਰਿਹਾ। ਉਹਦੇ ਲਈ ਅਸੀਂ ਇੱਕ ਮਤਾ ਪਾਇਆ। ਦੂਜਾ ਸਾਡਾ ਮਤਾ ਹੈ ਕਿ ਜਿਹੜੇ ਪੰਜਾਬ ਦੇ ਵਿੱਦਿਅਕ ਅਦਾਰੇ ਨੇ, ਵਿੱਦਿਅਕ ਅਦਾਰੇ ਪੰਜਾਬ ਦੇ ਵਿੱਚ ਪ੍ਰਾਈਵੇਟ ਸਕੂਲ ਕਾਲਜ ਵੱਡੀ ਗਿਣਤੀ 'ਚ ਪੈਦਾ ਹੋ ਰਹੇ ਨੇ ਤੇ ਉਹਨਾਂ ਦੇ ਵਿੱਚ ਜਿਹੜੇ ਅਧਿਆਪਕ ਨੇ ਉਹ ਸਾਰੇ ਗੈਰ ਪੰਜਾਬੀ ਨੇ। ਤੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜਿਹੜੇ ਪੰਜਾਬ ਦੇ ਸਕੂਲਾਂ ਕਾਲਜਾਂ ਦੇ ਵਿੱਚ ਚਾਹੇ ਯੂਨੀਵਰਸਿਟੀਆਂ ਨੇ, ਚਾਹੇ ਸਰਕਾਰੀ ਨੇ ਚਾਹੇ ਗੈਰ ਸਰਕਾਰੀ ਨੇ, ਉਹਨਾਂ ਦੇ ਵਿੱਚ ਅਧਿਆਪਕ ਸੌ ਫੀਸਦੀ ਪੰਜਾਬੀ ਹੋਣੇ ਚਾਹੀਦੇ ਨੇ, ਕਿਉਂਕਿ ਉਹ ਜਿਹੜੇ ਉੱਥੇ ਟੀਚਰ ਲਗਾਏ ਗਏ ਨੇ ਇੱਕ ਸਾਜ਼ਿਸ਼ ਅਧੀਨ ਬੱਚਿਆਂ ਦੇ ਮਨ ਨੂੰ ਪਰਿਵਰਤਨ ਕਰ ਰਹੇ ਨੇ, ਜਿਹਦੇ ਕਰਕੇ ਪੰਜਾਬ ਦੇ ਨੌਜਵਾਨ ਪ੍ਰਵਾਸ ਕਰਕੇ ਪੰਜਾਬ ਤੋਂ ਬਾਹਰ ਜਾ ਰਹੇ ਨੇ ਤੇ ਪੰਜਾਬ ਤੋਂ ਬਾਹਰ ਤੁਹਾਨੂੰ ਇਹੋ ਜਿਹੀ ਸਥਿਤੀ ਕਿਤੇ ਨਜ਼ਰ ਨਹੀਂ ਆਵੇਗੀ। ਇਹ ਜਿਹੜੀ ਸਭ ਤੋਂ ਵੱਡੀ ਸਥਿਤੀ ਪੰਜਾਬ 'ਚ ਹੀ ਨਜ਼ਰ ਆ ਰਹੀ ਹੈ। ਦੂਜਾ ਸਾਡਾ ਮਤਾ ਇਹ ਹੈ, ਇਹਦੇ ਨਾਲ ਹੀ ਸਾਡੀ ਜਿਹੜੀ ਅਗਲੀ ਮੰਗ ਹੈ ਉਹ ਹੈ ਕਿ ਜਿਹੜੇ ਕੇਂਦਰ ਵੱਲੋਂ ਨਵਾਂ ਕਾਨੂੰਨ ਬਣਾਇਆ ਗਿਆ ਬੀ ਐਨ ਐਸ ਐਕਟ, ਉਹਦੇ ਵਿੱਚ ਦੋ ਸੈਕਸ਼ਨ ਨੇ, ਦੋ ਸੌ ਅਠਾਨਵੇਂ ਤੇ ਦੋ ਸੌ ਨੜਿਨਵੇਂ, ਜਿਹੜੇ ਕਿ ਪਹਿਲਾਂ ਦੋ ਸੌ ਪਚਾਨਵੇਂ ਤੇ ਦੋ ਸੌ ਪਚਾਨਵੇਂ ਇਹਨਾਂ ਸੰਬੰਧਿਤ ਨੇ। ਜਦੋਂ ਵੀ ਕੋਈ ਘਟਨਾ ਵਾਪਰਦੀ ਹੈ ਤੇ ਸਾਡਾ ਅਸੀਂ ਮੰਗ ਕਰਦੇ ਹਾਂ ਕਿ ਇਹਦੇ ਵਿੱਚ ਜਿਹੜੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜਦੋਂ ਬੇਅਦਬੀ ਹੋ ਜਾਂਦੀ ਹੈ ਤੇ ਉਹਦੇ 'ਚ ਦੋ ਸੌ ਪਚਾਨਵੇਂ ਲਾ ਕੇ ਪਰਚਾ ਦਰਜ ਕਰ ਦਿੱਤਾ ਜਾਂਦਾ ਤੇ ਦੋਵਾਂ ਮਹੀਨਿਆਂ ਬਾਅਦ ਜਾਂ ਮਹੀਨੇ ਬਾਅਦ ਉਹਦੀ ਦੋਸ਼ੀ ਦੀ ਜ਼ਮਾਨਤ ਹੋ ਜਾਂਦੀ ਹੈ। ਤੇ ਅਸੀਂ ਇਹਦੇ 'ਚ ਮੰਗ ਕੀਤੀ ਵੀ ਐਕਟ ਵਿੱਚ ਸੋਧ ਕੀਤੀ ਜਾਵੇ ਤੇ ਇਹਦੇ ਵਿੱਚ ਘੱਟੋ ਘੱਟ ਉਮਰ ਕੈਦ ਤੇ ਵੱਧ ਤੋਂ ਵੱਧ ਮੌਤ ਦੀ ਸਜ਼ਾ ਦਿੱਤੀ ਜਾਵੇ ਤਾਂ ਜੋ ਬੇਅਦਬੀ ਦੀਆਂ ਘਟਨਾਵਾਂ ਨੂੰ ਠੱਲ੍ਹ ਪਾਈ ਜਾ ਸਕੇ ਤੇ ਇਹਦੇ ਨਾਲ ਹੀ ਫਾਸਟ ਟਰੈਕ ਅਦਾਲਤ ਦਾ ਨਿਰਮਾਣ ਕੀਤਾ ਜਾਵੇ। ਅਜਿਹੇ ਜਿਹੜੇ ਕੇਸ ਨੇ ਉਹ ਛੇ ਮਹੀਨਿਆਂ ਦੇ ਵਿੱਚ ਉਹਦਾ ਫੈਸਲਾ ਹੋਵੇ ਤਾਂ ਜੋ ਜਿਹੜੀਆਂ ਬੇਅਦਬੀ ਦੀਆਂ ਘਟਨਾਵਾਂ ਦਿਨੋਂ ਦਿਨ ਵੱਧ ਰਹੀਆਂ ਨੇ ਇਹਨੂੰ ਰੋਕਿਆ ਜਾ ਸਕੇ। ਇਸੇ ਤਰ੍ਹਾਂ ਹੀ ਅਸੀਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਮੰਗ ਕਰ ਰਹੇ ਹਾਂ ਕਿ ਸ਼੍ਰੋਮਣੀ ਕਮੇਟੀ ਦਾ ਬੜਾ ਵੱਡਾ ਬਜਟ ਹੈ, ਸਿੱਖਾਂ ਦੀ ਮਿੰਨੀ ਪਾਰਲੀਮੈਂਟ ਹੈ, ਇਹ ਆਪਣੇ ਬਜਟ ਦਾ ਵੀਹ ਫੀਸਦੀ ਹਿੱਸਾ ਜੋ ਹਿੱਸਾ ਉਹ ਗਰੀਬ ਸਿੱਖ ਜਿਹੜੇ ਸਿੱਖਿਆ ਤੇ ਜਿਹੜੇ ਮੈਡੀਕਲ ਸਹੂਲਤਾਂ ਜਿਹਨਾਂ ਨੂੰ ਨਹੀਂ ਮਿਲ ਪਾ ਰਹੀਆਂ, ਜਿਹਦੇ ਕਰਕੇ ਉਹ ਸਾਡੇ ਜਿਹੜੇ ਲੋਕਾਂ ਨੂੰ ਵਰਗਲਾ ਕੇ ਧਰਮ ਪਰਿਵਰਤਨ ਕਰਵਾਇਆ ਜਾ ਰਿਹਾ, ਉਹ ਧਰਮ ਪਰਿਵਰਤਨ ਨੂੰ ਠੱਲ੍ਹ ਲਾਉਣ ਦੇ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਜਿਹੜੇ ਅਹੁਦੇਦਾਰ ਨੇ, ਜਿਹੜੇ ਮੈਂਬਰ ਸਾਹਿਬਾਨ ਨੇ, ਉਹਨਾਂ ਨੂੰ ਚਾਹੀਦਾ ਵੀ ਇਹਦਾ ਵੀਹ ਪਰਸੈਂਟ ਪੂਰੇ ਬਜਟ ਦਾ ਗਰੀਬ ਸਿੱਖਾਂ ਵਾਸਤੇ ਰਾਖਵਾਂ ਰੱਖਿਆ ਜਾ ਸਕੇ ਤਾਂ ਜੋ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਸਾਹਮਣੇ ਨਾ ਆਵੇ। ਉਹ ਇਹ ਸਾਡੀਆਂ ਮੰਗਾਂ ਨੇ। ਤੇ ਇਸ ਇਸੇ ਤਰ੍ਹਾਂ ਹੀ ਜੋ ਪੰਜਾਬ ਦੇ ਵਿੱਚ ਜਿਹੜੀ ਮੌਜੂਦਾ ਰਾਜਨੀਤਿਕ ਹਾਲਾਤ ਦੇ ਵਿੱਚ ਅਸੀਂ ਚਾਹੁੰਦੇ ਹਾਂ ਕਿ ਪੰਥਕ ਏਕਤਾ ਹੋਣੀ ਬਹੁਤ ਜ਼ਰੂਰੀ ਹੈ। ਜੋ ਅੱਜ ਪੰਜਾਬ ਦੀ ਅਜਿਹੀ ਸਥਿਤੀ ਹੈ ਕਿ ਕੋਈ ਵੀ ਇੱਕ ਦੂਜੇ 'ਤੇ ਵਿਸ਼ਵਾਸ ਕਰਨ ਨੂੰ ਤਿਆਰ ਨਹੀਂ ਹੈਗਾ, ਜਿਹਦੇ ਲਈ ਜਥੇਦਾਰ ਸ਼੍ਰੀ Akal Takht ਸਾਹਿਬ ਨੂੰ ਪਹਿਲ ਕਦਮੀ ਕਰਦੇ ਹੋਏ ਸਾਰੇ ਧੜਿਆਂ ਨੂੰ, ਚਾਹੇ ਉਹ All India Sikh Students Federation ਦੇ ਨੇ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਦੇ ਨੇ, ਉਹਨਾਂ ਸਾਰਿਆਂ ਨੂੰ ਇੱਕ ਮੰਚ ਤੇ ਇਕੱਠਾ ਕਰਨਾ ਚਾਹੀਦਾ ਤੇ ਪੰਥਕ ਏਕਤਾ ਦਾ ਮੁੱਢ ਬੰਨ੍ਹਣਾ ਚਾਹੀਦਾ, ਕਿਉਂਕਿ ਅੱਜ ਪੰਜਾਬ ਦੇ ਜਿਹੜੇ ਸਿੱਖ ਨੇ ਉਹ ਆਪਣੇ ਆਪ ਨੂੰ ਲਵਾਰਸ ਮਹਿਸੂਸ ਕਰ ਰਹੇ ਨੇ। ਉਹ ਕਦੀ ਕਿਸੇ ਪਾਰਟੀ ਵੱਲ ਵੇਖਦੇ ਨੇ, ਕਦੀ ਕਿਸੇ ਵੱਲ ਵੇਖਦੇ ਨੇ, ਜਦ ਕਿ ਸਾਡੀ ਆਪਣੀ ਜਮਾਤ ਸ਼੍ਰੋਮਣੀ ਅਕਾਲੀ ਦਲ ਹੈ। ਤੇ ਜਥੇਦਾਰ ਸ਼੍ਰੀ Akal Takht ਸਾਹਿਬ ਨੂੰ ਚਾਹੀਦਾ ਕਿ ਉਹ ਆਪ ਅੱਗੇ ਆਣ ਕੇ ਅਗਵਾਈ ਕਰਨ, ਤਾਂ ਜੋ ਜਿਹੜੀ ਇਹ ਖਲਾਅ ਪੈਦਾ ਹੋਇਆ ਪੰਥਕ ਏਕਤਾ ਹੱਕ ਵਿੱਚ, ਇਹਨੂੰ ਪੰਥਕ ਏਕਤਾ ਮਜ਼ਬੂਤ ਕੀਤੀ ਜਾਵੇ। ਤੋ ਇਸੇ ਤਰ੍ਹਾਂ ਹੀ ਪੰਜਾਬ ਦੇ ਵਿੱਚ ਜਿੱਥੇ ਅੱਜ ਅਸੀਂ ਅੱਸੀਵਾਂ ਸ਼ਹੀਦੀ ਦਿਹਾੜਾ ਆਪਣਾ ਸਥਾਪਨਾ ਦਿਵਸ ਸ਼੍ਰੀ Akal Takht ਸਾਹਿਬ ਤੇ ਅਰਦਾਸ ਕਰਕੇ ਮਨਾਇਆ, ਉੱਥੇ ਫੈਡਰੇਸ਼ਨ ਦੇ ਸਰਪ੍ਰਸਤ ਸਰਦਾਰ ਕਰਨੈਲ ਸਿੰਘ ਪੀਰ ਮੁਹੰਮਦ, ਜੋ ਕਿ ਅੱਜ ਹਾਲੈਂਡ ਦੇ ਵਿੱਚ ਮੌਜੂਦ ਨੇ, ਉਹ ਉੱਥੇ ਦੇ ਸਿੱਖਾਂ ਨੂੰ ਲਾਮਬੰਦ ਕਰਕੇ ਫੈਡਰੇਸ਼ਨ ਨੂੰ ਉੱਥੇ ਵੀ ਅੱਜ ਦਾ ਸਥਾਪਨਾ ਦਿਵਸ ਮਨਾ ਰਹੇ।